ਤੇ ਇਹ ਉਹ ਹਵੇਲੀ ਹੈ ਜਿਹੜੀ ਕਿ ਇਸ ਪਿੰਡ ਦੇ ਜੈਲਦਾਰ ਨੇ ਬੜੇ ਚਾਵਾਂ ਨਾਲ ਬਣਾਈ ਸੀ, ਪਰ ਉਹਨੂੰ ਕੀ ਪਤਾ ਸੀ ਕਿ ਕਿਵੇਂ ਸੰਤਾਲੀ ਦੀਆਂ ਅੱਗਾਂ ਭੜਕਣਗੀਆਂ ਤੇ ਉਹਨੂੰ ਆਪਣਾ ਇਹ ਸਾਰਾ ਕੁਝ ਇੱਥੇ ਹੀ ਛੱਡ ਕੇ ਜਾਣਾ ਪਵੇਗਾ। ਤੇ ਤੁਸੀਂ ਦੇਖ ਸਕਦੇ ਜੇ ਸੱਤਰ ਅੱਸੀ ਵਰ੍ਹਿਆਂ ਬਾਅਦ ਅੱਜ ਵੀ ਇਹਦਾ ਇੰਨਾ ਜਿਹਾ ਹਿੱਸਾ ਸ਼ਾਇਦ ਤਾਂ ਹੀ ਬਚਿਆ ਹੈ ਕਿ ਇਹ ਆਪਣੇ ਪਿਆਰਿਆਂ ਦੀ ਉਡੀਕ ਕਰਦਾ। ਤੇ ਜੋ ਇਹਦਾ ਹਾਲ ਹੈ, ਦੇਖਣ ਤੋਂ ਲੱਗਦਾ ਹੈ ਕਿ ਸ਼ਾਇਦ ਕੁਝ ਹੀ ਅਰਸੇ ਬਾਅਦ ਇਹਦਾ ਸਾਨੂੰ ਕੋਈ ਨਿਸ਼ਾਨ ਦੇਖਣ ਨੂੰ ਨਾ ਮਿਲੇ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓ ਤਹਿਸੀਲ ਪਾਕਪੱਤਣ ਦਾ ਪਿੰਡ Chak Sethan Wala। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਹਿੰਦੂ, ਮੁਸਲਮਾਨਾਂ ਤੇ ਸਿੱਖਾਂ ਦਾ ਸਾਂਝਾ ਪਿੰਡ ਸੀ। ਤੇ ਇਸ ਪਿੰਡ ਦੇ ਵਿੱਚ ਜਿਹੜਾ ਜ਼ੋਰ ਸੀ, ਜਿਹੜੀ ਜ਼ੈਲਦਾਰੀ ਸੀ, ਉਹ ਇੱਕ ਹਿੰਦੂ ਸੇਠ ਕੋਲ ਸੀ, ਜਿਹਦੀ ਵਜ੍ਹਾ ਤੋਂ ਇਸ ਪਿੰਡ ਦਾ ਨਾਮ Chak Sethan Wala ਅੱਜ ਵੀ ਵੱਜਦਾ ਹੈ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਤੇ ਕਰਨੇ ਹਾਂ ਉੱਥੋਂ ਦੇ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਜੀ, ਅੱਜ ਅਸੀਂ ਪਹੁੰਚੇ ਹਾਂ ਚੱਕ ਸੇਠਾਂ ਵਾਲੇ ਤੇ ਕਰਨੇ ਹਾਂ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਅਸਲਾਮ ਜੀ।
ਕੀ ਹਾਲ ਚਾਲ ਹੈ ਬਾਬਾ ਜੀ?
ਠੀਕ ਹੈ ਜੀ।
ਨਾਮ ਕੀ ਬਾਬਾ ਜੀ ਤੁਹਾਡਾ?
ਮੁਹੰਮਦ ਯਾਰ।
ਮੁਹੰਮਦ ਯਾਰ, ਠੀਕ। ਤੇ ਵਾਲਦ ਸਾਹਿਬ ਦਾ?
ਸੁਲੇਮਾਨ ਨੰਬਰਦਾਰ।
ਸਹੀ ਸਹੀ ਸਹੀ। ਇੱਥੋਂ ਦੇ ਰਹਿਣ ਵਾਲੇ ਬਾਬਾ ਜੀ?
ਨਹੀਂ, ਅਸੀਂ ਇੰਡੀਆ 'ਚੋਂ ਆਏ ਹਾਂ।
ਇੰਡੀਆ ਚੋਂ ਆਏ, ਸਹੀ। ਕਿਹੜਾ ਪਿੰਡ ਸੀ ਆਪਣਾ, ਕੋਈ ਹੈ ਯਾਦ ਤੁਹਾਨੂੰ? ਨਾ?
ਨਹੀਂ ਯਾਰ, ਅਸੀਂ ਤਾਂ ਜ਼ਿਆਦਾ ਇੱਧਰ ਹੀ ਆ ਕੇ ਪੈ ਗਏ ਹਾਂ।
ਹਾਂ, ਇੱਧਰ ਆ ਕੇ ਜੰਮ ਪਲ। ਅੱਛਾ ਬਾਬਾ ਜੀ, ਆਪਣਾ ਇਹ ਜਿਹੜਾ ਪਿੰਡ ਹੈਗਾ Chak Sethan Wala, ਇਹ ਕੱਚਾ ਸੀ ਪੱਕਾ, ਕਿਵੇਂ ਦਾ ਪਿੰਡ ਸੀ?
ਹਾਂ,
ਤੁਸੀਂ ਤੇ ਫਿਰ ਇੱਥੇ ਹੀ ਹੋਸ਼ ਸੰਭਾਲੀ ਆਪਣੀ।
ਇਹ ਪਿੰਡ ਇਮਾਰਤ ਇੱਕ ਹੀ ਹੈ ਸੀ ਐਸੀ,
ਅ, ਮਤਲਬ ਇੱਕ ਹੀ ਉਹ ਜਿਹੜਾ ਘਰ ਹੈਗਾ ਪੁਰਾਣਾ?
ਪੁਰਾਣਾ ਘਰ ਇੱਕੋ ਹੀ ਸੀ।
ਸਹੀ।
ਬਾਕੀ ਐਵੇਂ ਅੱਠ ਨੌ ਘਰ ਜੇ ਸਨ, ਉਹ ਉਹ ਵੀ ਕਮੀਆਂ ਕੁਮੀਆਂ ਦੇ ਕੱਚੇ ਹੀ ਸੀ।
ਕੱਚੇ ਹੀ ਸੀ। ਠੀਕ ਠੀਕ ਠੀਕ
ਤਿੰਨ ਚਾਰ ਘਰ ਪਾਵਲੀਆਂ ਦੇ ਬੈਠੇ ਸਨ, ਕੋਈ ਦੋ ਤਿੰਨ ਘਰ ਪਠਾਣਾਂ ਦੇ ਬੈਠੇ ਸਨ, ਜਿਹੜੇ ਸਾਡੇ ਆਉਣ ਤੋਂ ਅੱਗੇ ਦੇ ਨੇ ਬੈਠੇ ਇੱਥੇ।
ਠੀਕ ਠੀਕ ਠੀਕ। ਬਾਕੀ ਮਤਲਬ ਜ਼ਿਆਦਾ ਮਹਾਜਰ ਹੀ ਨੇ ਸਾਰੇ ਆਪਣੇ।
ਮਾਜਰ ਹੀ ਨੇ, ਸਾਰੇ ਹੀ ਮਾਜਰ ਨੇ।
ਠੀਕ ਹੋ ਗਿਆ।
ਤੇ ਮਸਜਿਦ ਦੇ ਬਾਰੇ, ਮਸਜਿਦ ਐਵੇਂ ਛੋਟੀ ਜਿਹੀ ਹੁੰਦੀ ਸੀ, ਕੱਚੀ ਜਿਹੀ, ਬਿਲਕੁਲ ਕੱਚੀ ਜਿਹੀ ਹੁੰਦੀ, ਛੋਟੀ ਜਿਹੀ ਹੁੰਦੀ ਸੀ।
ਠੀਕ ਠੀਕ ਹੈ।
ਤੇ ਫਿਰ ਕੋਈ ਹਾਲਾਤ ਬਦਲੇ। ਸੰਨ ਬਾਹਠ ਵਿੱਚ ਦੀ ਗੱਲ ਕਰਦਾ ਪਿਆ ਮੈਂ, ਤੇ ਇਸਤੇਮਾਲ ਹੋਈ ਹੈ। ਕੁਛ ਹਾਲਾਤ ਬ- ਬਦਲੇ, ਕੋਈ ਥਾਂ ਹੋਰ ਨਾਲ ਪਾ ਪਵਾ ਕੇ ਤੇ ਮਸਜਿਦ ਦਾ ਉਹ ਮਸਜਿਦ ਕੀਤੀ ਸ਼ਹੀਦ।
ਸਹੀ।
ਫਿਰ ਮਸ ਮਸਜਿਦ ਪੱਕੀ ਤਿਆਰ ਤਿਆਰ ਕੀਤੀ।
ਠੀਕ, ਮਤਲਬ ਪਹਿਲੇ ਕੱਚੀ ਸੀ, ਛੋਟੀ ਜੀ?
ਛੋਟੀ ਜਿਹੀ ਸੀ।
ਠੀਕ ਠੀਕ। ਤੇ ਇਹ ਸਕੂਲ ਹੈਗਾ ਸੀ ਬਾਬਾ ਜੀ ਪਹਿਲਾਂ?
ਤੇ ਨਹੀਂ, ਸਕੂਲ ਕੋਈ ਨਹੀਂ ਸੀ।
ਠੀਕ।
ਕੋਈ ਸਕੂਲ ਨਹੀਂ ਸੀ, ਕੋਈ ਕੁਛ ਨਹੀਂ ਦਾ।
ਤੇ ਫਿਰ ਬੱਚੇ ਬੁੱਚੇ ਕਿੱਥੇ ਆਪਣੇ ਪੜ੍ਹਨ ਜਾਂਦੇ ਆਏ ਕੋਈ?
ਬੱਚੇ ਆ ਸਾਡੇ ਨਾਲ ਚ ਹੈਗਾ ਸੀ ਜ- ਚਾਮਟ।
ਹਾਂ, ਅੱਡਾ ਚਾਮਟ।
ਨਾ, ਪਿੰਡ ਚਾਮਟ।
ਪਿੰਡ ਚਾਮਟ, ਠੀਕ ਹੈ।
ਹਾਂਜੀ, ਇੱਥੇ ਹੀ ਹੈਗਾ।
ਠੀਕ।
ਉੱਥੇ।
ਤੇ ਲੋ ਜੀ, ਹੁਣ ਤੁਹਾਨੂੰ ਵਿਖਾਉਂਦੇ ਹਾਂ ਇਸ ਪਿੰਡ ਦੀ ਉਹ ਹਵੇਲੀ ਜਿਹੜੀ ਕਿ ਇਸ ਪਿੰਡ ਦੇ ਜਗੀਰਦਾਰ ਵੀ ਕਹਿ ਸਕਦੇ ਹਾਂ, ਜਿਹਨੂੰ ਸੇਠ ਕਿਹਾ ਜਾਂਦਾ ਸੀ। ਤੇ ਆਓ ਵਿਖਾਉਂਦੇ ਹਾਂ ਤੁਹਾਨੂੰ ਨੇ ਹਵੇਲੀ ਦਾ ਨਜ਼ਾਰਾ ਜਿਹੜਾ ਬਚਿਆ ਹੋਇਆ ਹੈ। ਇੱਥੇ ਵੇਖੋਗੇ ਕਿ ਕੁਛ ਉੱਤੇ ਇੱਕ ਕਮਰਾ ਬਚਿਆ ਹੋਇਆ ਹੈ ਤੇ ਥੱਲੇ ਦੁਕਾਨਾਂ ਬਣੀਆਂ ਹੋਈਆਂ ਨੇ, ਤੇ ਅੱਗੇ ਜਾ ਕੇ ਇਹਦਾ ਜਿਹੜਾ ਮੇਨ ਇੰਟਰੈਂਸ ਹੈਗੀ ਹੈ ਉਹ ਨਜ਼ਰ ਆਏਗੀ। ਇਹ ਦੇਖੋ, ਇਹ ਹੈਗਾ ਜੀ ਉਸ ਡੇਰਾ ਕਹਿ ਲਓ, ਹਵੇਲੀ ਕਹਿ ਲਓ, ਜਿਹੜੀ ਉਸ ਟਾਈਮ ਤੇ ਸੇਠ ਦੀ ਹੁੰਦੀ ਸੀ ਇਸ ਪਿੰਡ ਦੇ, ਤੇ ਉਹਦੇ ਨਾਮ ਤੋਂ ਹੀ ਇਹ ਪਿੰਡ ਬੱਝਿਆ Chak Sethan Wala. ਅੱਜ ਵੀ ਇਸ ਪਿੰਡ ਨੂੰ Chak Sethan Wala ਹੀ ਬੁਲਾਇਆ ਜਾਂਦਾ ਹੈ। ਇਹ ਹਵੇਲੀ ਦਾ ਦਰਵਾਜ਼ਾ ਆ ਗਿਆ ਤੇ ਇਸ ਤੋਂ ਬਾਅਦ ਤੁਹਾਨੂੰ ਅਸੀਂ ਇਹਦੇ ਅੰਦਰ ਦਾ ਵੀ ਨਜ਼ਾਰਾ ਚੈੱਕ ਕਰਵਾਉਂਦੇ ਹਾਂ ਕਿ ਇਹਦੇ ਅੰਦਰ ਕਿਹੜੀ ਕਿਹੜੀ ਉਹ ਚੀਜ਼ ਹੈ ਜਿਹੜੀ ਬਚੀ ਹੋਈ ਹੈ। ਇਹ ਦੇਖੋ, ਉੱਤੇ ਤੁਹਾਨੂੰ ਚੁਬਾਰੇ ਦਾ ਨਜ਼ਰ ਆ ਰਿਹਾ, ਜਿਹੜਾ ਚੁਬਾਰੇ ਦਾ ਕਮਰਾ ਹੈ, ਬਾਰੀਆਂ ਨਜ਼ਰ ਆ ਰਹੀਆਂ, ਉੱਥੋਂ ਝਰੋਕੇ ਬਣੇ ਹੋਏ ਨੇ। ਤੇ ਇਹ ਬਣੀ ਇਹ ਸਾਰੀ ਵੱਡੀ ਇੱਟ ਦੀ ਹੋਈ ਹੈ ਸਾਰੀ ਜਿਹੜੀ ਹਵੇਲੀ ਹੈ ਨਾ, ਹਵੇਲੀ ਕਹਿ ਲਓ ਜਾਂ ਡੇਰਾ ਕਹਿ ਲਓ ਇਹਨੂੰ। ਇਹ ਦੇਖੋ, ਇਹ ਦਰਵਾਜ਼ਾ ਜਿਹੜਾ ਹੈਗਾ ਇਹ ਵੀ ਅੱਜ ਵੀ ਆਪਣੀ ਅਸਲ ਹਾਲਤ 'ਚ ਅਮਾ ਅਮਾਨ ਮੌਜੂਦ ਹੈ, ਓਰੀਜਨਲ ਹਾਲਤ 'ਚ ਹੈਗਾ ਸਾਰਾ ਦਰਵਾਜ਼ਾ। ਇੱਕ ਸਾਈਡ ਨਹੀਂ, ਦੋਵੇਂ ਸਾਈਡਾਂ ਹੀ ਦਰਵਾਜ਼ੇ ਦੀਆਂ। ਦੂਸਰੀ ਸਾਈਡ ਵੀ ਤੁਹਾਨੂੰ ਚੈੱਕ ਕਰਵਾਉਂਦੇ ਹਾਂ। ਇਹ ਦੇਖੋ, ਤੇ ਦਰਵਾਜ਼ੇ ਦੇ ਨਾਲ ਦੋ ਕਮਰੇ ਮੌਜੂਦ ਨੇ, ਬੰਦ ਨੇ ਕਮਰੇ, ਲੇਕਿਨ ਤੁਸੀਂ ਦੇਖੋਗੇ ਇੱਕ ਖੱਬੇ ਹੱਥ ਜਿਹੜਾ ਤੁਹਾਨੂੰ ਦਰਵਾਜ਼ਾ ਨਜ਼ਰ ਆ ਰਿਹਾ ਹੈ, ਇਹ ਪੂਰਾ ਕਮਰਾ ਇੱਕ ਬਾਰੀ ਹੈ, ਤੇ ਇਹ ਸੱਜੇ ਹੱਥ ਵਾਲੀ ਸਾਈਡ ਤੇ ਇੱਕ ਕਮਰਾ ਹੈਗਾ। ਇਹਨੂੰ ਟੁੱਟਦਾ ਹੈ ਲੇਕਿਨ ਇਹਨੂੰ ਦੁਬਾਰਾ ਪਲਸਤਰ ਕਰ ਲਿਆ ਜਾਂਦਾ। ਇਹ ਹੁਣ ਹਵੇਲੀ ਦੇ ਅੰਦਰ ਵਾਲਾ ਨਜ਼ਾਰਾ ਹੈ। ਉਹ ਉੱਤੇ ਤੁਸੀਂ ਦੇਖੋ ਪਿਛਲਾ ਕਮਰਾ ਬਚਿਆ ਹੋਇਆ, ਇੱਧਰ ਵਾਲਾ ਜਿਹੜਾ ਪਿਛਲਾ ਕਮਰਾ ਸੀ ਉਹ ਸਾਰਾ ਢੱਠ ਗਿਆ, ਅੰਦਰੋਂ ਵੀ ਸਾਰੀ ਬਿਲਡਿੰਗ ਹੀ ਢੱਠ ਗਈ ਹੈ। ਹੁਣ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ ਇਸ ਪਿੰਡ ਦੇ ਸਕੂਲ ਵਾਲੀ ਸਾਈਡ ਤੇ, ਜਿਹੜਾ ਕਿ ਇੱਕ ਪਿੰਡ ਚੱਕ ਚਾਮਟ ਵੱਲੋਂ ਐਂਟਰੀ ਹੈ, ਇੱਕ ਪਿੰਡ ਦੀ ਐਂਟਰੀ ਹੈ ਉੱਨੀ ਐਸ ਪੀ ਤੋਂ ਅੱਗੇ ਆ ਕੇ। ਜਿਹੜੀ ਉੱਨੀ ਐਸ ਪੀ ਵਾਲੀ ਐਂਟਰੀ ਹੈ ਪਿੰਡ ਦੀ, ਉਸ ਪਿੰਡ ਦੀ ਐਂਟਰੀ 'ਤੇ ਹੀ ਇਹ ਸਕੂਲ ਮੌਜੂਦ ਹੈ। ਇਹ ਸਕੂਲ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਬਾਅਦ ਬਣਾਇਆ ਗਿਆ। ਇਸ ਸਕੂਲ ਦਾ ਨਾਮ ਹੈ ਗੌਰਮਿੰਟ ਐਲੀਮੈਂਟਰੀ ਆਫਟਰਨੂਨ ਸਕੂਲ Chak Sethan Wala.
ਲਓ ਜੀ, ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਪਿੰਡ ਵਿੱਚ ਪਹਿਲੇ ਮਸਜਿਦ ਹੋਇਆ ਕਰਦੀ ਸੀ ਪਰ ਕੱਚੀ ਹੁੰਦੀ ਸੀ। ਹੁਣ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਉਹੀ ਮਸਜਿਦ ਦੇ ਕੋਲ ਜਿਹਦਾ ਬਾਬਾ ਜੀ ਨੇ ਵੀ ਜ਼ਿਕਰ ਕੀਤਾ ਸੀ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਜਿਹੜੀ ਮਸਜਿਦ ਹੈ ਕੱਚੀ ਤੇ ਛੋਟੀ ਹੋਇਆ ਕਰਦੀ ਸੀ, ਕਿਉਂਕਿ ਇੱਥੇ ਜ਼ਿਆਦਾ ਤਾਦਾਦ ਹਿੰਦੂਆਂ ਦੀ, ਕੁਛ ਤਾਦਾਦ ਸਿੱਖ ਸਰਦਾਰਾਂ ਦੀ ਤੇ ਕੁਛ ਮੁਸਲਮਾਨਾਂ ਦੀ ਸੀ। ਤੇ ਆਓ ਤੁਹਾਨੂੰ ਇਹ ਮਸਜਿਦ ਅਸੀਂ ਅੰਦਰੋਂ ਵੀ ਵਿਖਾਉਂਦੇ ਹਾਂ। ਇਹ ਮਸਜਿਦ ਪਹਿਲੇ ਕਾਫੀ ਛੋਟੀ ਤੇ ਭੀੜੀ ਹੁੰਦੀ ਸੀ, ਲੇਕਿਨ ਹੁਣ ਪਿੰਡ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਇਸ ਮਸਜਿਦ ਨੂੰ ਬੜਾ ਖੁੱਲ੍ਹਾ ਤੇ ਵਸੀਹ ਬਣਾ। ਤੇ ਇਸ ਮਸਜਿਦ ਤੋਂ ਤੁਸੀਂ ਵੇਖੋਗੇ ਪੂਰੇ ਪਿੰਡ ਦੇ ਤੁਸੀਂ ਜਿਹੜੀਆਂ ਫਸਲਾਂ ਨੇ ਉਹਦਾ ਨਜ਼ਾਰਾ ਲੈ ਸਕਦੇ ਜੀ। ਬਹੁਤ ਹੀ ਸੋਹਣਾ ਵਿਊ ਆਉਂਦਾ ਹੈ ਜਦੋਂ ਤੁਸੀਂ ਇੱਥੇ ਮਸਜਿਦ ਦੇ ਵਿਹੜੇ ਦੇ ਵਿੱਚ ਬਾਹਰ ਵਾਲੇ ਸਿਹਨ 'ਚ ਖਲੋ ਕੇ ਪਿੰਡ ਨੂੰ ਵੇਖਦੇ ਜੇ ਤੇ ਤੁਹਾਨੂੰ ਸਾਰੀਆਂ ਫਸਲਾਂ ਦੇਖੋ ਬਹੁਤ ਹੀ ਸੋਹਣਾ ਨਜ਼ਾਰਾ ਪੇਸ਼ ਕਰਦੀਆਂ ਨੇ। ਇਹ ਦੇਖੋ। ਤੇ ਇਹ ਖੂਹ ਕਿੰਨੇ ਕੁ ਸੀ ਬਾਬਾ ਜੀ ਆਪਣੇ ਪਿੰਡ ਦੇ?
ਸਮਝਾ ਦੇ। ਖੂਹ ਹੈਗੇ ਸਨ ਇਹ ਪੁਆਈ ਇੱਕ ਤੇ ਸੁਨਿਆਰੀ ਵਾਲਾ ਦੋ ਤੇ ਮੋਹਰੀ ਵਾਲਾ ਤਿੰਨ ਤੇ ਗੱਪਾ ਵਾਲਾ ਚਾਰ, ਸੋਤਰੀਆਂ ਵਾਲਾ ਪੰਜ ਤੇ ਬਾਂ ਵਾਲਾ ਛੇ ਤੇ ਬਾਗ ਵਾਲਾ ਸੱਤ ਤੇ ਮਾਹਰਾਂ ਵਾਲਾ ਅੱਠ। ਖੂਹ ਹੈਗੇ ਸਨ ਕੋਈ ਨੌ ਕੁ।
ਨੌ ਖੂਹ ਸੀ।
ਨੌ ਖੂਹ।
ਮਸ਼ਹੂਰ ਕਿਹੜਾ ਸੀ ਬਾਬਾ ਜੀ? ਜਿਵੇਂ ਖੂਹੀਆਂ ਹੁੰਦੀਆਂ ਨੇ, ਇੱਕ ਖੂਹ ਹੁੰਦਾ ਮਸ਼ਹੂਰ।
ਨਹੀਂ ਨਹੀਂ, ਖੂਹ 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 ਜਿਹੜੇ ਬੈਲ ਬੈਲ ਜੋੜਦੇ ਸਾਂ।
ਸਹੀ। ਬਲਦਾਂ ਤੇ, ਟਿੰਡਾਂ ਦੇ ਬਲਦਾਂ ਤੇ ਚੱਲਣ ਵਾਲੇ।
ਹਾਂ ਜੀ, ਤੁਹਾਡੀ
ਸਹੀ ਸਹੀ। ਕੀ ਕੀ ਨਾਮ ਲੈਂਦੇ ਹੋ ਥੋੜਾ ਦੱਸੋ ਸਾਨੂੰ, ਨਾਮ ਦੱਸੋ ਸਾਰਿਆਂ ਪਿੰਡ ਖੂਹਾਂ।
ਮਾਹਰਾਂ ਵਾਲਾ ਖੂਹ ਤੇ ਜਦ ਬਾਂ ਵਾਲਾ ਖੂਹ, ਬਾਗ ਵਾਲਾ ਖੂਹ, ਪੁਆਈਆ ਖੂਹ,
ਸਹੀ ਸਹੀ
ਸੁਨਿਆਰੀ ਵਾਲਾ ਖੂਹ, ਸੋਤਰੀਆਂ ਵਾਲਾ ਖੂਹ, ਗੱਪਾਂ ਵਾਲਾ ਖੂਹ, ਬੋਦੂ ਵਾਲਾ ਖੂਹ, ਕਰਨੇ ਵਾਲਾ ਖੂਹ।
ਠੀਕ ਸਹੀ। ਮਾਸ਼ਾਅੱਲਾ ਤੁਹਾਨੂੰ ਸਾਰੇ ਖੂਹਾਂ ਦੇ ਨਾਂ ਯਾਦ।
ਆਹ ਯਾਦ ਨੇ, ਬਿਲਕੁਲ ਯਾਦ ਨੇ।
ਸਹੀ ਸਹੀ। ਤੇ ਇਹ ਕੋਈ ਮੇਲਾ ਵੀ ਲੱਗਦਾ ਆਪਣੇ ਪਿੰਡ 'ਚ ਬਾਬਾ ਜੀ?
ਮੇਲਾ ਹੈਗਾ ਸੀ ਲੇਕਿਨ ਹੁਣ ਕੋਈ ਨਹੀਂ ਦਾ।
ਸਹੀ। ਠੀਕ
ਇੱਥੇ ਸਾਡੇ ਉੱਥੋਂ ਨਾਲ ਹੀ ਆਏ ਸਨ ਇੰਡੀਆ 'ਚੋਂ ਬਲੋਚ,
ਠੀਕ।
ਇੱਥੇ ਆ ਹੁਣੀ ਗਏ ਨੇ, ਕੋਈ ਅੱਠ ਨੌ ਸਾਲ ਹੋ ਗਏ ਨੇ।
ਸਹੀ।
ਉਹ ਮੇਲਾ ਹਾੜ ਦੀ ਪੰਜ ਨੂੰ ਲਵਾਉਂਦੇ ਸਨ, ਬਾਬਾ ਲੱਖਾ ਬੋਰੀਆ ਕੋਈ ਉਧਰ ਦਾ ਆਇਆ ਸੀ।
ਠੀਕ ਠੀਕ। ਅੱਛਾ ਅੱਛਾ, ਮਤਲਬ ਉਧਰੋਂ ਹੀ ਮਹਾਜਰਾਂ ਦਾ ਹੀ ਮੇਲਾ ਲੱਗਦਾ ਸੀ ਪਹਿਲਾਂ, ਕੋਈ ਮੇਲਾ ਮੂਲਾ ਨਹੀਂ ਹੈਗਾ ਸੀ ਇੱਥੇ ਜਦੋਂ?
ਪਹਿਲਾਂ ਸ਼ਾਇਦ ਕੋਈ ਹੋ- ਹੋਵੇ ਤਾਂ ਹੋਵੇ, ਆਪ
ਉਹ ਪਤਾ ਨਹੀਂ, ਥੋੜਾ ਇੱਧਰ ਹੋ ਜਾਓ।
ਕੋਈ ਕੋਈ ਹੋਵੇ ਤਾਂ ਹੋਵੇ, ਆਪਾਂ ਨੂੰ ਨਹੀਂ ਦਾ ਇਲਮ,
ਠੀਕ, ਵੀ ਤੁਹਾਡੇ ਆਉਣ ਤੋਂ ਬਾਅਦ ਜਿਹੜਾ ਹੈਗਾ ਸੀ ਉਹ ਤੁਹਾਨੂੰ ਯਾਦ ਹੈ।
ਉਹ ਸਾਨੂੰ ਯਾਦ ਹੈ।
ਠੀਕ। ਤੇ ਬਾਬਾ ਜੀ ਨਾਮ ਆਪਣਾ ਸ਼ੁਰੂ ਤੋਂ ਹੀ ਚੱਕ ਸੇਠਾਂ ਵਾਲਾ ਹੀ ਹੈ?
ਚੱਕ ਸੇਠ ਇੱਥੇ ਹਿੰਦੂ ਹੁੰਦਾ ਸੀ, ਅਸਲ ਨਾਂ ਉਹਦਾ ਸੀ ਹਿੰਦੂ ਦਾ ਹੀ ਸੇਠ, ਸੇਠ ਸੇਠ ਕਹਿੰਦੇ।
ਅੱਛਾ। ਠੀਕ ਹੈ। ਸੇਠ ਸੇਠ ਕਹਿੰਦੇ ਹੋਣੇ ਉਹਨੂੰ।
ਉਹ ਇੱਥੋਂ ਅਗਰ ਉਧਰ ਹੋ ਗਏ, ਅਸੀਂ ਅਸੀਂ ਉਧਰੋਂ ਹਿਜਰਤ ਕਰਕੇ ਇੱਥੇ ਆ ਗਏ।
ਸਹੀ। ਅੱਛਾ ਬਾਬਾ ਜੀ, ਕਦੇ ਕੋਈ ਪਿੰਡ ਵੇਖਣ ਆਇਆ ਜਿਹੜੇ ਪਿੰਡ 'ਚ ਗਏ, ਜਿਵੇਂ ਤੁਸੀਂ ਘਰ ਦੱਸ ਰਹੇ ਹੁੰਦਾ?
ਨਹੀਂ ਆਏ ਕੋਈ।
ਕੋਈ ਵੀ ਨਹੀਂ ਆਇਆ।
ਨਹੀਂ ਆਏ।
ਸਹੀ ਸਹੀ। ਤੇ ਆਪਣੇ ਮਤਲਬ ਪਿੰਡ ਦੇ ਵਿੱਚ ਕੋਈ ਤਿੱਬੀ ਜਿਵੇਂ ਹੁੰਦਾ, ਗੌਰਮੈਂਟ ਦੇ ਛੋਟੇ ਛੋਟੇ ਹਸਪਤਾਲ ਬਣੇ ਹੁੰਦੇ ਨੇ ਜਾਂ ਕੁਛ ਵੀ ਨਹੀਂ?
ਕੋਈ ਹਸਪਤਾਲ ਨਹੀਂ ਦਾ।
ਸਹੀ। ਤੇ ਤੁਹਾਨੂੰ ਫਿਰ ਕਿੱਥੇ ਇੱਥੇ?
ਅੱਜ ਅੱਜ ਵੀ ਕੋਈ ਨਹੀਂ ਦਾ ਹਸਪਤਾਲ। ਜੇ ਆਹ ਹੁਣ ਚਾਮਟ ਚਾਮਟ ਐਸਰੀ ਹੈਗੀ ਏ, ਅਠਾਈ ਐਸ ਵੀ ਹੈਗੀ ਏ ਤੇ ਜਾਂ ਪਾਕਪੱਤਣ।
ਤੇ ਰਕਬਾ ਕਿੰਨਾ ਹੋਣਾ ਬਾਬਾ ਜੀ ਆਪਣੇ ਪਿੰਡ ਦਾ?
ਰਕਬਾ ਹੈ ਸੀ ਮੇਰਾ ਖਿਆਲ ਹੈ ਉਸ ਵਕਤ ਦੇ ਵਿੱਚ, ਅੱਜ ਦਾ ਨਹੀਂ, ਚੌਦਾਂ ਪੰਦਰਾਂ
ਮੁਰੱਬੇ।
ਮੁਰੱਬੇ ਹੁੰਦਾ ਸੀ ਉਸ ਵਕਤ ਦੇ ਵਿੱਚ।
ਠੀਕ। ਹੁਣ ਤਾਂ ਫਿਰ ਵੱਧ ਗਿਆ ਹੋਣਾ ਬਾਬਾ ਜੀ, ਹੁਣ ਤਾਂ ਪਿੰਡ ਫਿਰ ਉਹ।
ਬਹੁਤ ਵੱਧ ਗਿਆ ਤੇ ਆਬਾਦੀ ਵੀ ਅੱਗੇ ਨਾਲੋਂ ਦੋ ਦੋ ਹਿੱਸੇ ਇਜ਼ਾਫਾ ਹੋ ਗਈ ਹੈ।
ਸਹੀ ਸਹੀ ਸਹੀ। ਤੇ ਇਹ ਕਿੰਨੀ ਕਿਹੜੀ ਕਿਹੜੀ ਬਰਾਦਰੀ ਬੈਠੀ ਬਾਬਾ ਜੀ ਆਪਣੇ ਪਿੰਡ 'ਚ?
ਇਸ ਬਰਾਦਰੀ ਦਾ ਅਸਲ ਤਾਂ ਟੁੱਡੀ ਖਾਨ ਹੀ ਹੈ।
ਟੁੱਡੀ ਖਾਨ ਹੀ ਨੇ ਸਾਰੇ।
ਖਾਨ ਹੀ।
ਠੀਕ।
ਉਹ ਵਿੱਚ ਕਮੀਆਂ ਕੁਮੀਆਂ ਦੇ ਘਰ ਹੈਗੇ ਨੇ। ਹੋਰ ਜੋਈਏ ਵੀ ਬੈਠੇ ਨੇ, ਮੀਰ ਆਲਮ ਵੀ ਬੈਠੇ ਨੇ, ਮਾਛੀ ਵੀ ਬੈਠੇ ਨੇ, ਘੁਮਿਆਰ ਵੀ ਬੈਠੇ ਨੇ।
ਸਹੀ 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 ਸਹੀ
ਪਰ ਸਾਡੇ ਨਾਲ ਬੇਟੂ ਸਾਹਿਬ ਨੇ, ਉਹ ਆਪ ਦਾ ਅਲੱਗਾ ਨੇ।
ਸਹੀ। ਤੇ ਨੰਬਰਦਾਰੀ ਕਿੰਦੇ ਕੋਲ ਬਾਬਾ ਜੀ ਪਿੰਡ?
ਆਪਣੇ ਕੋਲ ਹੀ, ਸਾਡੇ ਕੋਲ ਹੀ।
ਸਹੀ, ਤੁਹਾਡੇ ਕੋਲ ਹੀ ਨੰਬਰਦਾਰੀ। ਠੀਕ। ਤੇ ਇਹ ਪਹਿਲਾਂ ਵੀ ਕਿਸੇ ਨੰਬਰਦਾਰ ਦਾ ਬਾਬਾ ਜੀ ਨਾਮ ਕਦੀ ਸੁਣਨ ਚ ਆਇਆ ਜਿਹੜੇ ਲੋਕ ਰਹਿੰਦੇ ਸੀ ਇੱਥੇ? ਕਿਉਂਕਿ ਨੰਬਰਦਾਰੀ ਤੁਹਾਨੂੰ ਹੀ ਮਿਲੀ ਤੇ ਤੁਹਾਡੇ ਤੋਂ ਪਹਿਲੇ ਕੋਈ ਜਿਹੜਾ ਨੰਬਰਦਾਰ ਹੁੰਦਾ ਸੀ ਕਿ ਉਹ ਸੇਠ ਕੋਲ ਹੀ ਸੀ ਸਾਰਾ?
ਕੋਈ ਨਹੀਂ, ਉਹ ਸੇਠ ਕੋਲ ਹੀ ਸਾਰਾ। ਅਸੀਂ ਉਹ ਇੰਡੀਆ 'ਚੋਂ ਆਏ ਆ ਨਾ, ਤੇ ਆਂਦੇ ਅਸੀਂ ਇੱਥੇ ਨੰਬਰਦਾਰ ਹੋਏ ਆ।
ਹਾਂਜੀ।
ਫਿਰ ਅਗਾਂਹ ਮੇਰਾ ਬਾਪ ਹੋਇਆ, ਮੇਰਾ ਭਾਈ ਹੋਇਆ, ਹੁਣ ਮੇਰਾ ਭਤੀਜਾ ਹੈ।
ਠੀਕ ਹੈ। ਠੀਕ ਹੈ। ਸਹੀ ਵੀ ਮਤਲਬ ਮਾਸ਼ਾਅੱਲਾ ਤੁਹਾਡੇ ਕੋਲ ਹੀ ਲੰਬਰਦਾਰੀ ਹੈਗੀ।
ਸਾਡੇ ਕੋਲ ਵੀ ਜੀ, ਅੱਲਾ ਦੀ ਖੈਰ ਹੈ।
ਸਹੀ, ਮਾਸ਼ਾਅੱਲਾ।
ਹਾਂਜੀ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।
ਤੇ ਆ ਅੱਛਾ, ਆਓ ਕੋਈ ਹੁਣ ਤੁਹਾਨੂੰ ਚਾਹ ਪਾਣੀ ਨਹੀਂ।
ਨਹੀਂ ਬਾਬਾ ਜੀ ਤੁਸੀਂ।